ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਵਾਸਤੇ। ਇਹ ਦੇਖੋ ਇੱਕ ਸੱਪ ਸਰਾ ਲਾਲ ਸਰਾ ਕਬੂਤਰ ਵਿੱਚ ਖੱਟੀਆਂ ਅੱਖਾਂ ਦਾ, ਇੱਕਦਮ ਜਿਹੜਾ ਹੈਗਾ ਟੌਪ ਕਲਾਸ ਬਰੀਡਾਂ ਨੇ। ਆਹ ਦੇਖੋ ਇੱਕ ਚਿੱਟੀਆਂ ਅੱਖਾਂ ਦਾ, ਚਿੱਟੀ ਕਾਲੀ ਅੱਖ ਹੈ ਇਹਦੀ ਬਾਈ, ਤੁਹਾਨੂੰ ਫੜ ਕੇ ਦਿਖਾਣਾ ਮੈਂ ਕਬੂਤਰ ਕਿਆ ਚੀਜ਼ ਆ। ਆਹ ਦੇਖੋ ਬਾਈ, ਇੱਕ ਅੱਖ ਇਹਦੀ ਕਾਲੀ ਆ ਤੇ ਦੂਜੀ ਅੱਖ ਬਾਈ ਦੇਖੋ ਇਹਦੀ ਚਿੱਟੀ ਲਾਲ ਆ ਕਬੂਤਰ ਦੀ। ਤੇ ਪਰ ਵੀ ਦੇਖ ਲਓ ਬਾਈ ਕਬੂਤਰ ਦੇ, ਦੇਖੋ ਪੂਰਾ ਵਧੀਆ ਨਸਲੋਂ ਕਬੂਤਰ ਆ। ਤੇ ਇਹ ਹੈ ਜੀ ਪੂਛ ਕਬੂਤਰ ਦੀ। ਬਾਈ ਇਹ ਜਿਹੜੇ ਕਬੂਤਰ ਤੁਸੀਂ ਦੇਖ ਰਹੇ ਹੋ ਨਾ, ਇਹ ਇੱਕ ਦੇਖੋ ਛੋਟੀ ਜਿਹੀ ਸ਼ਾਹ ਅੱਖੀ ਕਬੂਤਰੀ, ਵਜੂਦ ਦੇਖੋ ਕਬੂਤਰੀ ਦਾ ਇਹਦਾ ਵੀ ਦੇਖੋ ਚਪਟੇ ਸਿਰ ਦੀ ਆ, ਛੋਟੀ ਜਿਹੀ ਕਬੂਤਰੀ ਆ ਔਰ ਦਸਵੀਂ ਕਲੀ ਚ ਆ ਇਹ ਵੀ, ਪਰ ਆ ਰਹੇ ਨੇ ਕਬੂਤਰਾਂ ਦੇ। ਤੇ ਜਿਹੜਾ ਵੀ ਕੋਈ ਵੀ ਵੀਰ ਖਰੀਦਣਾ ਚਾਹਵੇ, ਇਹ ਸਾਰੇ ਦੇ ਸਾਰੇ ਕਬੂਤਰ ਸੇਲ ਆ, ਧਿਆਨ ਦੇ ਨਾਲ ਦੇਖ ਲਓ। ਜਿਹੜੇ ਭਰਾ ਕਹਿੰਦੇ ਨਾ ਰੱਤੇ ਚਾਹੀਦੇ ਆ, ਬਾਈ ਇੱਕ ਜੋੜਾ ਵਿੱਚ ਰੱਤਿਆਂ ਦਾ ਵੀ ਆ, ਇਹ ਕਬੂਤਰੀ ਆ ਆ, ਠੀਕ ਆ ਜੀ। ਤੇ ਕਬੂਤਰ ਇੱਧਰ ਬੈਠਾ ਆ ਜੀ ਰੱਤਾ, ਆਹ ਦੇਖੋ। ਇਹ ਜਿਹੜੇ ਕਬੂਤਰ ਆ ਨਾ ਜਿੰਨੇ ਵੀ ਆ, ਪਰਦਾਰ ਹੋ ਰਹੇ ਨੇ, ਨਵੀਆਂ ਬਾਜ਼ੀਆਂ ਦੇ ਵਿੱਚ ਉੱਡਣ ਦੇ ਲਈ ਤਿਆਰ ਨੇ ਔਰ ਜੈਨੂਅਨ ਰੇਟਾਂ ਦੇ ਵਿੱਚ ਆ ਬਾਈ। ਨੰਬਰ ਜਿਹੜਾ ਤੁਹਾਨੂੰ ਆਪਾਂ ਦੇ ਰਹੇ ਆ, ਨੰਬਰ ਤੇ ਕਾਲ ਕਰਕੇ ਤੁਸੀਂ ਜਿਹੜੇ ਕਬੂਤਰ ਬਾਈ ਖਰੀਦ ਸਕਦੇ ਹੋ। ਸਾਹਮਣੇ ਆ ਤੁਹਾਡੇ। ਇੱਕ ਚੀਜ਼ ਦੱਸ ਦਈਏ ਬਾਈ ਜੀ, ਆਪਣਾ ਕਿਸੇ ਦਾ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ। ਡਾਇਰੈਕਟ ਨੰਬਰ ਤੁਹਾਨੂੰ ਦੇ ਦਈਦਾ, ਤੁਸੀਂ ਕਾਲ ਕਰੋ, ਖਰੀਦੋ। ਜਿਹੜੇ ਵੀਰ ਜ਼ਰੂਰਤਮੰਦ ਹੁੰਦੇ ਖਰੀਦਣ ਲਈ ਉਹ ਖਰੀਦ ਲੈਂਦੇ ਨੇ, ਜਿਨ੍ਹਾਂ ਨੇ ਵੇਚਣੇ ਹੁੰਦੇ ਆ ਬਾਈ ਉਹ ਵੇਚ ਲੈਂਦੇ ਆ। ਆਪਣਾ ਕੰਮ ਆ ਤੁਹਾਡੇ ਤੱਕ ਵੀਡੀਓ ਪਹੁੰਚਾਉਣਾ, ਠੀਕ ਆ ਜੀ। ਨੰਬਰ ਦੇ ਦਈਦਾ, ਤੁਸੀਂ ਕਾਲ ਕਰਕੇ ਜਿਹੜੇ ਕਬੂਤਰ ਆ ਮਿੱਤਰੋ ਉਹ ਖਰੀਦ ਸਕਦੇ ਹੋ, ਠੀਕ ਆ। ਇਹ ਕਬੂਤਰ ਜਿਹੜੇ ਹੈਗੇ ਆ ਬਾਈ ਤੁਹਾਨੂੰ ਫੇਰ ਦੱਸ ਦਈਏ, ਲੁਧਿਆਣੇ ਸ਼ਹਿਰ 'ਚ ਪਏ ਨੇ। ਬਾਈ ਦਾ ਨੰਬਰ ਦੇ ਰਹੇ ਆ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਜਿਹੜੇ ਕਬੂਤਰ ਖਰੀਦ ਸਕਦੇ ਹੋ। ਕਬੂਤਰ ਦੇਖੋ ਇਹਨਾਂ ਦੀ ਖੜਾਨ, ਪਰਦਾਰ, ਪੱਠੇ ਪੱਠੀਆਂ ਵਿੱਚ ਨਵੇਂ ਜਿਹੜੇ ਲੈਸ ਹੋ ਰਹੇ ਨੇ ਉਹ ਵੀ ਨੇ। ਇਹ ਦੇਖੋ ਕਬੂਤਰ ਕਿੰਨਾ ਚੰਗਾ ਆ। ਜਿਵੇਂ ਹਰ ਕਬੂਤਰ ਦੀ ਆਪਣੀ ਆਪਣੀ ਜਿਹੜੀ ਕੁਆਲਿਟੀ ਆ ਬਾਈ, ਦੇਖਣ ਨੂੰ ਤੇ ਸਾਰੇ ਵਧੀਆ ਲੱਗਦੇ। ਬਾਕੀ ਜਿਹੜਾ ਕਬੂਤਰਾਂ ਦਾ ਜ਼ਿਆਦਾ ਉਡਾ ਕੇ ਪਤਾ ਲੱਗਦਾ। ਤੁਹਾਨੂੰ ਜਿਹੜੇ ਵੀ ਕਬੂਤਰ ਪਸੰਦ ਹੋਣ ਤੁਸੀਂ ਪਸੰਦ ਕਰਕੇ ਖਰੀਦ ਸਕਦੇ ਹੋ। ਘੱਟ ਤੋਂ ਘੱਟ ਬਾਈ ਦਸ ਕਬੂਤਰ ਜ਼ਰੂਰ ਮਿਲਣਗੇ, ਦਸ ਤੋਂ ਘੱਟ ਕਬੂਤਰ ਨਹੀਂ ਮਿਲਣੇ ਹੈਗੇ। ਤੁਹਾਨੂੰ ਜਿਹੜੇ ਵੀ ਪਸੰਦ ਹੋਣ ਉਹ ਤੁਸੀਂ ਇਹਨਾਂ ਚੋਂ ਕਬੂਤਰ ਖਰੀਦ ਸਕਦੇ ਹੋ, ਠੀਕ ਹੈ ਜੀ। ਤੇ ਬਾਈ ਦਾ ਨੰਬਰ ਦੇ ਰਹੇ ਹਾਂ। ਤੇ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ ਜੀ। ਹਰ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈ ਦੀ ਹੈ ਜੀ, ਪੰਛੀਆਂ ਦੀ, ਜਾਨਵਰਾਂ ਦੀ, ਜਿੱਥੇ ਜਾਈਦਾ ਸ਼ੌਂਕ ਕਰਾਈਦਾ ਜੀ ਤੁਹਾਨੂੰ। ਤੇ ਬੇਨਤੀ ਹੈ ਕਿ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਬਾਜ਼ੀਆਂ ਆ ਰਹੀਆਂ ਨੇ, ਲਾਈਵ ਬਾਜ਼ੀਆਂ ਤੁਹਾਨੂੰ ਦਿਖਾਵਾਂਗੇ। ਤੇ ਇਹ ਸ਼ੌਂਕ ਕਿੱਦਾਂ ਦਾ ਲੱਗਾ ਜ਼ਰੂਰ ਦੱਸਣਾ ਜੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।